ਆਲੂ ਮਟਰ ਗਾਜਰਾਂ ਤੇ ਕਿੰਨੇ ਕਿੰਨੇ ਖਾਣੀਆਂ। ਕੋਈ ਤੂੰ ਚੁੱਪ ਕਰ, ਆਵਦਾ ਲੱਤਾਂ ਨਾ ਖਾਵੀਂ। ਤੂੰ ਉਹਦਾ ਅਰਮਾਨ ਕਰ, ਤੂੰ ਜ਼ਿਆਦਾ ਸਿਆਣਾ ਬਣਦਾ। ਇਹ ਕਹਿੰਦਾ ਨਾ ਵੀ ਮੈਂ ਬੜਾ। ਹਾਂ ਹਾਂ, ਏਦਾਂ ਹੀ ਪਾਈ ਦੇ ਨਾ ਗੰਢੇ। ਹਾਂ। ਐ ਵੇਖ ਲਓ, ਮੈਨੂੰ ਆਉਂਦਾ ਐ ਗੰਢੇ ਕਿੱਦਾਂ ਪਾਈ ਦੇ ਆ। ਇਹ ਆਪਣੇ ਵਾਲੇ ਸਿਸਟਮ ਆਂਦੇ ਜ਼ਿਆਦੇ। ਮੈਂ ਤਾਂ ਗੁਰੂਆ ਉਹ ਚੀਜ਼ਾਂ ਬਣਾ ਤੀਆਂ। ਇਹ ਖੀਰਾ ਹੀ ਬਣਦੀ ਅੱਜ। ਤਾਂ ਪਹਿਲਾਂ ਪਾ ਦੇ ਨਾ ਗੰਢੇ ਵਿੱਚ।
ਗੰਢੇ, ਹਰੀਆਂ ਮਿਰਚਾਂ, ਅਦਰਕ।
ਸਾਰਾ ਕੁਝ ਨਾਲ ਹੀ।
ਸਾਰਾ ਟਮਾਟਰ ਬਾਅਦ ਚ ਪਾਉਣੇ ਆ।
ਮੈਨੂੰ ਲੱਗਦਾ ਜਿਹੜਾ ਮਸਾਲੇ ਵਾਲਾ ਨਵਾਂ ਲਿਆਉਣਾ ਪੈਣਾ।
ਨਹੀਂ ਨਹੀਂ, ਪੁੱਠਾ ਘੁਮਾਓ ਇਹਨੂੰ, ਵਿੱਚ ਰੱਖ ਲਓ ਕੱਚੇ। ਏਦਾਂ। ਹੁਣ ਝਾੜ ਲਓ।
ਅੱਛਾ, ਏਦਾਂ?
ਬਸ, ਬਸ, ਬਸ।
ਆਏ ਲੱਗਾ ਯਾਰ, ਮੈਂ ਤਾਂ ਇੱਕ ਤਿਣਕਾ ਨਹੀਂ ਛੱਡਣਾ। ਮੇਰੇ ਕੰਜਰਾ ਜਿਹਾ ਮਾਰ ਮਾਰ ਕੇ ਸਿਰ ਤੇ ਹਥੌੜੀਆਂ ਦੇ ਡਾ ਦੂੰਗਾ ਬੁੰਦੀ। ਆ ਲਓ ਜੀ।
ਹਲੋ।
ਤੇਜ਼ ਤਾਂ ਕਰ ਲੈਂਦੇ, ਉਹ ਥੱਲੇ ਮੋਮਬੱਤੀ ਦੀ ਲੋ ਵਗਣ ਡਿਆ ਜੇ। ਥੋੜੇ ਜਿਹੇ ਗੰਢੇ ਭੁੰਨ ਲੈਣੇ ਪਹਿਲਾਂ, ਜਦੋਂ ਇਹ ਹੋ ਗਏ ਸੁਨਹਿਰੀ ਰੰਗ ਦੇ, ਬਦਾਮ ਰੰਗੇ ਹੋਣ ਨਾ, ਬਦਾਮ ਰੰਗੀ ਏ।
ਹਜੇ ਕੱਚੇ ਆ, ਹਜੇ ਇਹਨਾਂ ਨੂੰ ਭੁੰਨਣਾ ਚੰਗੀ ਤਰ੍ਹਾਂ।
ਤੂੰ ਪਿੱਛੇ ਹੋ, ਮੈਂ ਦੱਸ ਦੂੰਗਾ, ਤੂੰ ਜਾਂ ਰਿਪੀਟ ਨਾ ਦੇ।
ਨਹੀਂ, ਮੈਂ ਵੀ ਦੱਸੂੰਗੀ ਨਾ ਵਿੱਚ।
ਹਾਂ, ਠੀਕ ਆ।
ਮੈਂ ਕਰੈਕਟਰ।
ਇਹਨਾਂ ਨੂੰ ਨਾ ਬਦਾਮ ਰੰਗੀ ਕਰ ਲੈਣਾ, ਬਦਾਮ ਰੰਗੀ ਏ। ਉਦੋਂ ਬਾਅਦ ਕੀ ਪਾਉਣਾ ਏ?
ਟਮਾਟਰ ਚੀਰ ਕੇ।
ਸਬੂਤੇ ਹੀ?
ਨਹੀਂ, ਚੀਰੋ।
ਅੱਛਾ, ਚੀਰਾਂ। ਕਿੰਦੇ ਚੀਰਨੇ ਇਹਦੇ ਵਿੱਚ?
ਹਾਂਜੀ।
ਆਹ ਜਿਹੜਾ ਗੰਢਿਆਂ ਵਾਲਾ ਨਾ, ਇਹਦੇ ਟਮਾਟਰ ਚੀਰ ਲੈਣੇ ਆਪਾਂ ਪਤਲੇ ਪਤਲੇ। ਜਿੱਦਾਂ ਦੇ ਮਰਜ਼ੀ ਚੀਰ ਲਓ, ਜਦੋਂ ਉਹਨਾਂ ਦੀ ਹਥੌੜੀ ਵੱਜ ਜਾਣੀ ਤੇ ਆਪੇ ਬਰੀਕ ਹੋ ਜਾਣੇ। ਸਿਮਰਨ ਵੇਖ ਲੈ, ਇੱਧਰ ਧਿਆਨ ਕਰੀਂ ਮਾੜਾ ਜਿਹਾ। ਭਰਾ ਕੰਮ ਕਰ ਲੈਂਦਾ ਸਾਰਾ, ਕਿਤੇ ਐਵੇਂ ਨਾ ਜਾਣਿਆ ਜੇ। ਹੋਟਲ ਪਾਉਣਾ ਮੈਂ ਕਾਨਪੁਰ ਜਾ ਕੇ।
ਤੂੰ ਮੈਸੇਜ ਪੜ੍ਹ।
ਕੋਈ ਨਹੀਂ, ਹੁਣ ਉਹਨਾਂ ਮੈਸੇਜ ਇਕੱਠੇ ਹੀ ਬਣਾਵਾਂਗੇ। ਉਹਨਾਂ ਨੂੰ ਪਤਾ ਵੀ ਇੱਧਰ ਤੜਕਾ ਲਾਉਣ ਡਿਆ ਵੀਰ। ਠੀਕ ਆ, ਠੀਕ ਆ। ਸਿਮਰਨ, ਧਿਆਨ ਰੱਖੀਂ, ਕੱਲ੍ਹ ਨੂੰ ਬੰਦਾ ਵਿਆਹਿਆ ਵੀ ਜਾਂਦਾ ਨਾ, ਤੇ ਇੰਨੀ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਸਬਜ਼ੀ ਭਾਜੀ ਬਣਾਉਣੀ ਆਉਂਦੀ ਹੈ। ਅਗਲੇ ਸਬਜ਼ੀ ਭਾਜੀ ਵੇਖਦੇ ਵੀ ਇਹਨੂੰ ਬਣਾਉਣੀ ਆਉਂਦੀ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਕਰੱਸ਼ ਕਰ ਲੈਣਾ। ਕਰੱਸ਼ ਦਾ ਮਤਲਬ ਇਹਨਾਂ ਦਾ ਦਲੀਆ ਬਣਾ ਦੇਣਾ ਇੱਕ ਵਾਰੀ ਟਮਾਟਰਾਂ ਦਾ। ਸਾਰਾ ਪਤਾ ਮੈਨੂੰ, ਮੈਂ ਤਾਂ ਐਵੇਂ ਨਾਟਕ ਜਿਹੇ ਕਰਦਾ ਰਹਿਣਾ। ਰੋਕ ਰੋਕ ਕੇ ਬਣਾਉਣਾ। ਮਸਾਲਾ ਪੈਣ ਲੱਗਾ ਏ ਸਾਡਾ, ਉਹ ਖੂਫੀਆ ਮਸਾਲਾ, ਉਹ ਅਸੀਂ ਦੱਸਣਾ ਨਹੀਂ। ਸੀਕਰੇਟ ਮਸਾਲਾ ਉਹ ਅਸੀਂ ਪਹਿਲਾਂ ਪਾਤਾ ਵਿੱਚ। ਉਹ ਨਹੀਂ ਦੱਸਣਾ, ਕਿਉਂਕਿ ਸਾਨੂੰ ਤੁਸੀਂ ਮੈਸੇਜ ਕਰੋ, ਵੀਰ ਜੀ ਬਣਾਇਆ ਕਿਵੇਂ ਹੈ, ਫੇਰ ਪਤਾ ਲੱਗੇ। ਇਹ ਸਾਡਾ ਸੀਕਰੇਟ ਮਸਾਲਾ, ਉਹ ਨਹੀਂ ਦੱਸਦੇ ਹੁੰਦੇ ਕਿਸੇ ਨੂੰ। ਜੇ ਕਿਸੇ ਨੇ ਟੇਸਟ ਕਰਨਾ ਨਾ ਤੇ ਆ ਜੇ, ਤੇ ਨਹੀਂ ਤਾਂ ਫਿਰ ਮੈਂ ਕਰ ਦੂੰਗਾ, ਕੀ ਕਹਿੰਦੇ ਹੁੰਦੇ ਆ, ਡਿਲੀਵਰ।
ਸੀਕਰਟ ਮਸਾਲਾ ਵਿੱਚ ਪਹਿਲਾਂ ਪਾ ਤਾ سی ਜਦੋਂ ਅਸੀਂ ਵੀਡੀਓ ਕੱਟ ਕੀਤੀ ਸੀ। ਸਿਮਰਨ, ਧਿਆਨ ਰੱਖੀ ਜਾ, ਅਗਲੇ ਸਹੁਰੇ ਘਰੇ ਜਾਣਾ, ਇਹੋ ਚੀਜ਼ਾਂ ਵੇਖਦੇ ਅਗਲੇ। ਸਹੁਰੇ ਅਗਲੇ ਇਹੋ ਵੇਖਦੇ ਆ ਵੀ ਰੋਟੀ ਪਾਣੀ ਖਵਾ ਦੂ ਸਾਡੇ ਮੁੰਡੇ ਨੂੰ। ਧਿਆਨ ਰੱਖੀਂ, ਤੈਨੂੰ ਕਹਿਣ ਡਿਆ ਮੈਂ ਤੈਨੂੰ।
ਉਹ ਪਾਣੀ ਪਾਓ।
ਸਟਾਰਟ।
ਇਹਨੂੰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਾਣੀ ਲਾਉਣਾ ਐ, 2 ਚਮਚੇ ਪਾਣੀ ਲਾਉਣਾ ਇਹਨੂੰ, ਤੁਸੀਂ ਧਿਆਨ ਰੱਖਿਆ ਜੇ ਬਸ।
ਥੋੜ੍ਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ।
ਬਸ, ਠੀਕ ਐ?
ਬਸ।
ਹਾਂ, ਇੰਨਾ ਕੁ ਪਾਣੀ ਲਾਉਣਾ, ਜ਼ਿਆਦਾ ਪਾਣੀ ਨਾ ਪਾ ਕੇ ਤੁਸੀਂ ਕਿਤੇ ਕੜਾਹ ਹੀ ਬਣਾ ਦਿਓ। ਬਸ ਗੰਢੇ ਭੁੰਨ ਲੈਣੇ ਥੋੜ੍ਹੇ ਜਿਹੇ, ਹੁਣ ਰੋਕ ਦੇ ਤੋਂ ਬਾਅਦ। ਆਪ ਤਾਂ ਹਨੇਰਾ ਕਰੀ ਜਾਂਦੀ ਐ, ਤੇ ਫਾਇਦਾ ਕੀ? ਲਾਈਟ ਦੂਰ ਐ ਨਾ, ਫਲੈਸ਼ ਨਹੀਂ ਚੱਲਦੀ ਹੁੰਦੀ, ਫਲੈਸ਼ ਛੱਡ ਦੇ। ਹਾਂ, ਹੁਣ ਵੇਖ। ਹਾਂ, ਰੋਕ ਲਓ।
ਚਲੋ।
ਚੰਗੀ ਤਰ੍ਹਾਂ ਭੁੰਨ ਲੈਣੇ ਆ। ਚੰਗੀ ਤਰ੍ਹਾਂ ਗੰਢੇ ਭੁੰਨ ਲੈਣੇ ਆ, ਮਤਲਬ ਸਮੈਲ ਆਉਣੀ ਸ਼ੁਰੂ ਹੋਣੀ ਚਾਹੀਦੀ ਐ ਵੀ ਗੰਢਿਆਂ ਦੇ ਵਿੱਚੋਂ ਸਮੈਲ ਆਵੇ ਵੀ ਤੜਕਾ ਬਣ ਗਿਆ। ਤੁਹਾਨੂੰ ਆਪਣੇ ਆਪ ਪਤਾ ਲੱਗਣਾ ਤੜਕਾ ਬਣ ਗਿਆ। ਕੋਈ ਨਹੀਂ, VN ਚ ਜਾ ਕੇ ਮੈਂ ਕਰਕੇ ਡਾਊਨਲੋਡ ਕੱਟ ਕੇ ਬਣਾ ਦੂੰ।
ਆਹ ਇਹਦੇ ਚ ਪਈ ਸਬਜ਼ੀ ਪਾ ਦਿਓ ਬਸ।
ਬਸ ਗੰਢਿਆਂ ਨੂੰ ਤੁਸੀਂ ਐਂ ਚੰਗੀ ਤਰ੍ਹਾਂ ਭੁੰਨ ਲੈਣਾ ਤੜਕਾ। ਐਂ ਜਦੋਂ ਲਾਲ ਹੋ ਗਿਆ ਤੜਕਾ, ਸਮੈਲ ਆਉਣੀ ਸ਼ੁਰੂ ਹੋ ਗਈ, ਉਦੋਂ ਬਾਅਦ ਤੁਸੀਂ ਸਬਜ਼ੀ ਪਾਉਣੀ ਐ। ਆਪਾਂ ਜੜਕਾ ਸੌਦਾ, ਉਹ ਜਨਾਨੀਆਂ ਵਾਂਗੂ ਮਿਣ ਮਿਣ ਕਰੀ ਜਾਣਾ, ਐਸੇ ਕਰਨਾ ਐ, ਵੈਸੇ ਕਰਨਾ ਐ, ਫਲਾਨਾ ਕਰਨਾ ਐ, ਢਿੰਗੜਾ ਕਰਨਾ ਐ। ਪੰਜਾਬੀ ਜੜਕਾ ਸੌਦਾ, ਸਿੱਧੀ ਪੰਜਾਬੀ। ਹਾਂ, ਤੇ ਸਮੈਲ ਆਉਣੀ ਸ਼ੁਰੂ ਹੋਈ ਨੀ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਸਬਜ਼ੀ ਹੁਣ ਪੈ ਜਾਣੀ ਚਾਹੀਦੀ ਐ। ਥੋੜ੍ਹੀ ਦੇਰ ਰੋਕਣੀ ਹੁਣ। ਰੋਕਣੀ ਥੋੜ੍ਹੀ ਦੇਰ। ਹੁਣ ਤੁਸੀਂ ਸਬਜ਼ੀ ਪਾ ਦੇਣੀ ਆ, ਸਬਜ਼ੀ ਪਾਣੀ ਥਾਣੀ ਕੱਢ ਲੈਣੀ ਆ, ਚੰਗੀ ਤਰ੍ਹਾਂ ਧੋ ਕੇ ਸਫਾਈ ਨਾਲ ਪਾਉਣੀ ਆ ਸਬਜ਼ੀ। ਏਦਾਂ ਹੀ ਨਹੀਂ ਪਾ ਦੇਣੀ ਕੱਲੇ, ਵਿੱਚੋਂ ਆਲੂ ਮਟਰ ਗਾਜਰਾਂ ਚੁੱਕ ਕੇ ਪਾਉਣੇ, ਚੰਗੀ ਤਰ੍ਹਾਂ ਧੋਤੇ ਹੋਏ।
ਧੋਤੇ ਹੋਏ।
ਉਹ ਕੋਈ ਨਹੀਂ, ਇਹਨੂੰ ਥੱਲੇ ਡਿੱਗਾ ਰਹਿਣ।
میں روک لئی ہوندی جی تھوڑی جیہی، بعد چ فیر ਸ਼ੁਰੂ ਕਰਨੀ ਹੈ। ਇਹਨੂੰ ਹਿਲਾਉਣਾ, ਉਹ ਕਰਨਾ ਤੜਕੇ ਨੂੰ। ਤੜਕੇ ਨੂੰ ਸਬਜ਼ੀ ਦੇ ਨਾਲ ਬਿਲਕੁਲ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਹਿਲਾ ਲੈਣਾ, ਮਤਲਬ ਐਂ ਬਿਲਕੁਲ ਮਿਕਸ ਕਰ ਲੈਣਾ, ਹਿਲਾ ਲੈਣੀ ਸਬਜ਼ੀ। ਹੌਲੀ ਹੌਲੀ ਤਾਂਹ ਠਾਂਹ ਕਰਕੇ ਸਬਜ਼ੀ, ਤੜਕਾ ਸਾਰਾ ਹੌਲੀ ਹੌਲੀ ਹਿਲਾ ਲੈਣਾ ਇਹਦੇ ਵਿੱਚ। ਮਾਸਾ ਜੋ ਵੀ ਤੁਸੀਂ ਪਾਉਂਦੇ ਜੇ, ਘਿਓ, ਦੇਸੀ ਘਿਓ ਪਾਉਂਦੇ ਜੇ, ਤੇਲ ਪਾਉਂਦੇ ਜੇ, ਵੈਸੇ ਤਾਂ ਤੇਲ 'ਚ ਹੀ ਵਧੀਆ ਬਣਦੀ ਆ ਤੇ ਤੇਲ ਹੀ ਪਾਉਣਾ ਚਾਹੀਦਾ। ਜਿਹੜੀ ਸੁੱਕੀ ਸਬਜ਼ੀ ਆ, ਉਹਦੇ 'ਚ ਤੇਲ ਹੀ ਪਾਉਣਾ ਚਾਹੀਦਾ, ਕਦੀ ਖਰਾਬ ਨਹੀਂ ਹੋਊਗੀ। ਧਨੀਆ ਪੈਣ ਲੱਗਾ, ਧਿਆਨ ਰੱਖੀਂ ਮਾੜਾ ਜਿਹਾ।
ਘੱਟ ਕਰ ਲਓ। ਚਲੋ।
ਗੈਸ ਘੱਟ ਕਰ ਲਓ, ਕਿਤੇ ਇਹ ਨਾ ਹੋਵੇ ਤੇ ਪਕੌੜੇ ਬਣੇ ਹੋਣ। आप जब धनिया डालोगे तो धोकर डालना, ठीक है? ਕੱਲਾ ਕੱਲਾ पत्ता करके। धनिए में अच्छी खुशबू आती धनिया डालने से। कड़छी इधर को कर लेनी है तो धनिया पा देना है। एक भी पत्ता मत छोड़ो, पैसे लगे हैं। इसके बाद हिलाना है इसको, हिला देना, अच्छी तरह मिक्स कर देना धनिया। फिर आलू को भी टेस्ट करो, अच्छी तरह मिक्स कर लेनी है और 5 मिनट वेट करना है और आलू मटर गाजरें तैयार हो जाएंगी फिर। ठीक है, आप आटे की रोटी के साथ खाइए या मक्की की रोटी के साथ खाओ। ਹਾਂ, ਦੇਸੀ ਘਿਓ ਪਾਓਗੇ ਤੇ ਟੇਸਟ ਆਉਣਾ ਏ। ਹਾਂ, ਰੁੱਖੀ ਨਾਲ ਨਹੀਂ ਆਉਣਾ।
ਆਹ ਵੇਖੋ।
ये आलू मटर गाजरें तैयार है। ਚੰਗੀ ਤਰ੍ਹਾਂ ਬਣ, 2 ਮਿੰਟ ਲਾਗੇ ਵੀ ਰਹਿਣ ਦਿਆ ਕਰਨਾ ਉਹਨੂੰ। ਹਾਂ, ਹੁਣ ਹੌਲੀ ਹੌਲੀ। ਹਾਂ, ਆਹ ਵੇਖੋ, ਆਲੂ ਮਟਰ ਗਾਜਰਾਂ ਤਿਆਰ ਆ। ਤੇ ਤੁਹਾਨੂੰ ਟੇਸਟ ਕਰਾਉਨੇ ਆ ਤੁਹਾਡੇ ਵੰਡੇ ਦਾ, ਪਰ ਮੈਂ ਟੇਸਟ ਕਰੂੰਗਾ। ਤੁਸੀਂ ਦੂਰ ਜੇ ਨਾ, ਜਦੋਂ ਤੁਸੀਂ ਮੈਨੂੰ ਮਿਲੋਗੇ, ਤੁਹਾਨੂੰ ਫਿਰ ਤਿਆਰੀ ਕਰਕੇ ਵਿਖਾ ਦਾਂਗੇ ਸਾਰੀ, ਠੀਕ ਆ? ਇਹ ਹੁਣ ਬਣ ਚੁੱਕੀ ਹੈ, ਇਹਨੂੰ ਬੰਦ ਕਰ ਦਿਓ। ਆਹ ਲਓ ਜੀ, ਮੈਂ ਖੜਾ ਹੋ ਗਿਆ। ਹੁਣ ਰੋਟੀ ਦਾ ਵੇਟ ਕਰੋ ਤੇ ਆਪਦਾ ਮਜ਼ੇ ਨਾਲ ਖਾਓ, ਠੀਕ? ਆਲੂ ਮਟਰ ਗਾਜਰਾਂ ਤਿਆਰ ਆ ਤੇ ਜਦੋਂ ਬਣੂਗੀ ਫਿਰ ਤੁਹਾਨੂੰ ਮੱਕੀ ਦੀ ਰੋਟੀ ਨਾਲ ਟੇਸਟ ਕਰਕੇ ਵਿਖਾਵਾਂਗੇ, ਠੀਕ ਆ? ਸਿਮਰਨ, ਬਸ ਵੇਖ ਲਈ ਨਾ ਆਲੂ ਮਟਰ ਗਾਜਰਾਂ ਕਿੱਦਾਂ ਬਣਦੀ, ਧਿਆਨ ਰੱਖੀਂ।
ਬਾਏ ਕਰ ਦਿਓ ਇੱਧਰ।
ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ, ਲਾਈਕ ਕਰਿਆ ਜੇ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਜੇ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹਾਂਜੀ, ਬਣਾ ਤੀ ਤੁਹਾਡੇ ਲਈ ਆਲੂ ਮਟਰ ਗਾਜਰਾਂ, ਸਪੈਸ਼ਲ ਆਲੂ ਮਟਰ ਗਾਜਰਾਂ ਹੈ। ਤੇ ਖਾਓਗੇ ਤੇ ਯਾਦ ਰੱਖੋਗੇ ਵੀ ਸਬਜ਼ੀ ਤਿਆਰ ਹੋਈ ਹੈ।
ਬਸ ਇੰਨਾ ਵੀ ਘਿਓ ਪਾਇਆ ਹੋਵੇ, ਘਿਓ ਦੇ ਨਾਲ ਹੀ ਸਬਜ਼ੀ ਦਾ ਟੇਸਟ ਬਣਨਾ ਹੈ। ਪਾਣੀ ਨਹੀਂ ਲਾਉਣਾ ਬਿਲਕੁਲ ਵੀ, ਪਾਣੀ ਥੋੜਾ ਲਾਉਣਾ ਹੈ। ਸੁੱਕੀ ਸਬਜ਼ੀ ਦੇ ਵਿੱਚ ਪਾਣੀ ਘੱਟ ਤੇ ਆਇਲ ਜ਼ਿਆਦਾ, ਤੇ ਭਾਵੇਂ 4 ਦਿਨ ਸਬਜ਼ੀ ਨਾ ਕੱਢ ਲਿਆਏ। ਦੇਖ ਲਓ, ਚੈੱਕ ਕਰ ਲਓ ਇੱਕ ਵਾਰੀ ਆਲੂ ਮਟਰ ਗਾਜਰਾਂ। हाँ, सुगंध आ रही है, मुंह में पानी आ जाएगा सब्जी देखते और आलू और मक्की की रोटी होनी चाहिए साथ में। सपोर्ट करना आप और वीडियो शेयर कर देना ज़्यादा से ज़्यादा। शॉर्ट वीडियो भी देखा करो और लॉन्ग वीडियो भी देखा करो, ठीक है? Bye bye.